ਪੰਜਾਬ ਵਿੱਚ 29 ਅਗਸਤ ਤੋਂ ਕਾਂਗਰਸ ਕਰੇਗੀ ਬਾਦਲ ਹਟਾਓ ਮਿਸ਼ਨ ਦਾ ਆਗਾਜ਼। ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਅਕਾਲੀ ਸਾਡੀਆਂ ਰੈਲੀਆਂ 'ਚ ਜੁਟਣ ਵਾਲੀ ਭੀੜ ਦਾ ਮੁਕਾਬਲਾ ਕਰਨ ਲਈ ਰਹਿਣ ਤਿਆਰ। ਸਤੰਬਰ ਦੀਆਂ ਰੈਲੀਆਂ ਤੋਂ ਬਾਅਦ 6 ਮਹੀਨੇ ਲਈ ਸੀਐਮ ਦੇ ਭਤੀਜੇ ਮਨਪ੍ਰੀਤ ਬਾਦਲ ਕਰਨਗੇ ਸੂਬੇ ਦੀ ਪੈਦਲ ਯਾਤਰਾ। ਲੋਕ ਸਭਾ ਚੋਣਾਂ 'ਚ ਮਨਪ੍ਰੀਤ ਕਾਂਗਰਸ ਨਾਲ ਮਿਲ ਕੇ ਲੜੇ ਸੀ ਬਠਿੰਡਾ ਤੋਂ।
ਇਹ ਅਸੀਂ ਚੈਲੰਜ ਸਾਹਿਬ ਪ੍ਰਕਾਸ਼ ਸਿੰਘ ਨੂੰ ਕਰ ਰਹੇ ਹਾਂ। ਸਾਡਾ ਮੁਕਾਬਲਾ ਅਕਾਲੀਆਂ ਨਾਲ ਆ। ਆਓ ਉੱਥੇ ਮੈਦਾਨ ਦੇ ਵਿੱਚ ਆ ਕੇ ਵੇਖੀਏ ਕਿ ਬੰਦੇ ਕਿੰਨੇ ਕਿੰਨੇ ਇਕੱਠੇ ਹੁੰਦੇ ਨੇ। ਸਾਡਾ ਮਕਸਦ ਹੈ ਬਾਦਲ ਮੁਕਤ ਕਰਨਾ, ਕੋਈ ਹੋਰ ਮੁਕਤ ਕਰਨਾ ਨਹੀਂ।
ਸੰਗਰੂਰ 'ਚ ਫਿਰ ਪੁਲਿਸ ਨੇ ਚਲਾਈਆਂ ਨਿਹੱਥੇ ਨਿਰਦੋਸ਼ਾਂ ਤੇ ਗੋਲੀਆਂ। ਨਾਕੇ ਤੇ ਫਾਇਰਿੰਗ ਕਰਕੇ ਭੱਜੇ ਕਾਰ ਸਵਾਰਾਂ ਦਾ ਪਿੱਛਾ ਕਰਦਿਆਂ ਭਟਕੀ ਪੁਲਿਸ। ਦੂਜੀ ਫੋਰਡ ਫਿਗੋ 'ਚ ਜਾ ਰਹੇ ਫੋਟੋਗ੍ਰਾਫਰ ਭਰਾਵਾਂ ਤੇ ਵਰਾਈਆਂ ਗੋਲੀਆਂ। ਬੇਗੁਨਾਹ ਫੋਟੋਗ੍ਰਾਫਰ ਭਰਾਵਾਂ ਨੇ ਪਿੰਡ 'ਚ ਵੜ ਕੇ ਬਚਾਈ ਜਾਨ। ਪੁਲਿਸ ਨੇ ਫਿਰ ਵੀ ਕੁੱਟ-ਕੁੱਟ ਕੇ ਅਧਮਰਾ ਕੀਤਾ। ਗੁੱਡੂ ਗੈਂਗਸਟਰ ਸਮਝ ਕੇ ਪੁਲਿਸ ਨੇ ਕੀਤਾ ਐਨਕਾਊਂਟਰ। 7 ਮੁਲਜ਼ਮਾਂ ਖਿਲਾਫ ਜਾਨੋਂ ਮਾਰਨ ਦੀ ਕੋਸ਼ਿਸ਼ ਦਾ ਕੇਸ ਦਰਜ।
ਇਨਸਾਫ ਮਿਲਣਾ ਚਾਹੀਦਾ ਵੀ ਮੇਰੇ ਬੇਟਿਆਂ 'ਤੇ ਹੋਰ ਹੀ ਵੀ ਨੁਕਸਾਨ ਹੋ ਸਕਦਾ ਸੀ।
ਗੁਰਦਾਸਪੁਰ ਦੇ ਕਸਬਾ ਧਾਰੀਵਾਲ 'ਚ ਦੇਣਾ ਬੈਂਕ ਦੇ ਮੈਨੇਜਰ ਦਾ ਗੋਲੀ ਮਾਰ ਕੇ ਕਤਲ। ਬੈਂਕ ਦੇ ਹੀ ਸਿਕਿਉਰਿਟੀ ਗਾਰਡ ਤੇ ਇਲਜ਼ਾਮ। ਪੁਲਿਸ ਨੇ ਕਿਹਾ, ਸਿਕਿਉਰਿਟੀ ਗਾਰਡ ਦੇ ਤਬਾਦਲੇ ਨੂੰ ਲੈ ਕੇ ਵਧੇ ਵਿਵਾਦ ਕਾਰਨ ਦਿੱਤਾ ਘਟਨਾ ਨੂੰ ਅੰਜਾਮ। ਮੁਲਜ਼ਮ ਗ੍ਰਿਫਤਾਰ।
ਉਹ ਕਹਿੰਦਾ ਵੀ ਟਰਾਂਸਫਰ ਮੇਰੀ ਕਰਦਾ ਪਿਆ ਸੀਗਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ, ਉਸ ਕਰਕੇ ਉਹ ਤੰਗ ਪਰੇਸ਼ਾਨ ਸੀਗਾ।
ਮਣੀਕਰਨ ਸਾਹਿਬ ਦੇ ਚਟਾਨ ਹਾਦਸੇ ਕਾਰਨ ਸੰਗਰੂਰ ਦੇ ਪਿੰਡ ਰੋਗਲਾ 'ਚ ਸੋਗ। ਹਾਦਸੇ 'ਚ ਮਰਨ ਵਾਲੇ ਸਾਰੇ 7 ਨੌਜਵਾਨ ਇਸੇ ਪਿੰਡ ਦੇ ਸੀ ਵਸਨੀਕ। ਮੰਗਲਵਾਰ ਨੂੰ ਗੁਰਦੁਆਰਾ ਮਣੀਕਰਨ ਸਾਹਿਬ ਦੀ ਸਰਾਂ ਤੇ ਚਟਾਨ ਡਿੱਗਣ ਕਾਰਨ ਵਾਪਰਿਆ ਸੀ ਹਾਦਸਾ।
ਬਹੁਤ ਸਾਲਾਂ ਬਾਅਦ ਹੋਇਆ ਸੀ ਭਾਈ ਸਾਡੇ, ਭਾਈ ਸਾਡੇ ਕੋਈ ਸਾਡੇ ਮੈਂ ਸਾਡੇ ਮੇਰੇ ਭਾਈ ਨੂੰ ਲਿਆ ਦਿਓ ਭਾਈ।
ਸਾਰੇ ਪਿੰਡ ਵਿੱਚ ਰਾਤ ਦਾ ਇਹੋ ਜਿਹਾ ਮਾਹੌਲ ਬਣਿਆ ਹੈ, ਸੋਗ ਹੈ ਸਾਡੇ ਪਿੰਡ ਦੇ ਵਿੱਚ। ਕਿਸੇ ਬੰਦੇ ਨੇ ਇਨਸਾਨ ਨੇ ਰੋਟੀ ਵੀ ਨਹੀਂ ਖਾਧੀ ਤੇ ਕਿਸੇ ਨੇ ਚੁੱਲ੍ਹਾ ਵੀ ਨਹੀਂ ਬਾਲਿਆ।
ਪਾਕਿਸਤਾਨੀ ਸੈਨਾ ਦੇ ਅਧਿਕਾਰੀ ਆਉਂਦੇ ਸੀ ਅੱਤਵਾਦੀ ਟ੍ਰੇਨਿੰਗ ਕੈਂਪਾਂ 'ਚ। ਉਧਮਪੁਰ ਤੋਂ ਗ੍ਰਿਫਤਾਰ ਅੱਤਵਾਦੀ ਨਾਵੇਦ ਦੇ ਲਾਈ ਡਿਟੈਕਟਰ ਟੈਸਟ ਵਿੱਚ ਖੁਲਾਸਾ। ਨਾਵੇਦ ਨੇ ਕਿਹਾ, ਮੇਜਰ ਤੇ ਕਰਨਲ ਰੈਂਕ ਦੇ ਅਧਿਕਾਰੀ ਦਿੰਦੇ ਸੀ ਅੱਤਵਾਦੀਆਂ ਨੂੰ ਟ੍ਰੇਨਿੰਗ।